ਦੋ ਸਿਪਾਹੀ ਲੜਦੇ ਜਾਣ, ਨਿੰਮ ਦੇ ਪੱਤੇ ਝੜਦੇ ਜਾਣ।
ਦੋ ਸਿਪਾਹੀ ਲੜਦੇ ਜਾਣ, ਨਿੰਮ ਦੇ ਪੱਤੇ ਝੜਦੇ ਜਾਣ।
ਨਿੰਮ ਦੇ
ਭਈ ਜੇ ਦੋ ਸਿਪਾਹੀ ਲੜਨਗੇ, ਨਿੰਮ ਦੇ ਪੱਤੇ ਤਾਂ ਨਹੀਂ ਝੜਨਗੇ, ਲੇਕਿਨ ਆਪਸ 'ਚ ਜ਼ਰੂਰ ਕੁਛ ਨਾ ਕੁਛ ਉਹਨਾਂ ਦਾ ਹੱਥ ਪੈਰ ਵਗੈਰਾ ਵੱਢ ਜੂਗਾ।
ਬਸ ਫਿਰ ਇਹੀ ਕੁਝ ਸਮਝੋ।
ਹੈਂ?
ਬਟ ਇਹਦੇ
ਵਾਰ, ਇਹਦਾ ਜਵਾਬ ਹੈ ਵਾਰ, ਜੰਗ।
ਪਤਾ ਨਹੀਂ ਕਿੱਥੇ ਤੋਂ
ਜੰਗ, ਹਾਂ, ਜੰਗ ਦੇ ਵਿੱਚ ਦੋ ਸਿਪਾਹੀ ਲੜ ਰਹੇ ਸੀ। ਤੇ ਮਤਲਬ ਬਹੁਤ ਸਾਰੇ ਸੀ।
ਦੋ ਹੀ ਸਿਪਾਹੀ ਸੀ ਉੱਥੇ? ਫਿਰ ਦੋ ਸਿਪਾਹੀ ਹੀ ਕਿਉਂ ਚੱਕੇ?
ਫਿਰ ਦੋ ਹੀ ਰਹਿ ਗਏ ਸੀ ਨਾ, ਸਾਰੇ ਬਾਕੀ ਸ਼ਹੀਦ ਹੋ ਚੁੱਕੇ ਸੀ। ਸ਼ਹੀਦ ਨਹੀਂ ਮਤਲਬ ਜੋ ਵੀ ਆ।
ਜਿਹੜਾ ਇਹਦਾ ਜਵਾਬ ਆ ਉਹਦੇ ਸਿਰਫ ਜਵਾ- ਇਹੀ ਹੈ ਵੀ ਦੋ ਜਣੇ ਹੀ ਨੇ, ਉਹ ਲੜਦੇ ਜਾਂਦੇ ਨੇ ਤੇ ਜਿਹੜੇ ਨਿੰਮ ਦੇ ਪੱਤੇ ਨੇਗੇ ਉਹ ਝੜਦੇ ਜਾਂਦੇ ਨੇ।
ਹੂੰ ਆ ਮੈਂ ਇੱਕ ਜਿਹੜਾ ਸ਼ਬਦ ਵਰਤਿਆ ਸ਼ਹੀਦ, ਹਨਾ?
ਹੂੰ।
ਕਈ ਲੋਕ ਇੱਥੇ ਇਤਰਾਜ਼ ਕਰਨਗੇ ਸ਼ਹੀਦ ਸ਼ਬਦ ਕਿਉਂ ਵਰਤਿਆ। ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਜੰਗ ਮ- ਦੇ ਜੰਗੇ ਮੈਦਾਨ ਦੇ ਵਿੱਚ ਲੜਦੇ ਨੇ, ਭਾਵੇਂ ਕਿਸੇ ਪਾਸੋਂ ਵੀ ਨੇ, ਉਹਨਾਂ ਨੂੰ ਆਪਾਂ ਸ਼ਹੀਦ ਹੀ ਕਹਿ ਦਿੰਦੇ ਹਾਂ।
ਬਿਲਕੁਲ।
ਜਿਹੜੇ ਸਾਡੇ ਵਾਲੇ ਸ਼ਹੀਦ ਹੋਣਗੇ, ਆਪਾਂ ਉਹਨਾਂ ਨੂੰ ਸ਼ਹੀਦ ਕਹਾਂਗੇ ਤੇ ਉਹਨਾਂ ਨੂੰ ਕਹਾਂਗੇ ਦੁਸ਼ਮਣ ਮਾਰੇ ਗਏ।
ਹੂੰ। ਹੂੰ।
ਤੇ ਜਿਹੜੇ ਉਹਨਾਂ ਦੇ ਹੋਣਗੇ ਦੂਸਰੀ ਪਾਰਟੀ ਦੇ, ਉਹ ਆਪਣੇ ਵਾਲਿਆਂ ਨੂੰ ਕਹਿਣਗੇ ਸਾਡੇ ਸ਼ਹੀਦ ਹੋ ਗਏ ਤੇ ਦੁਸ਼ਮਣ ਮਾਰੇ ਗਏ।
ਬਿਲਕੁਲ। ਹੂੰ।
ਤਾਂ ਉਹ ਸਾਨੂੰ ਦੁਸ਼ਮਣ ਕਹਿਣਗੇ, ਅਸੀਂ ਉਹਨਾਂ ਨੂੰ ਦੁਸ਼ਮਣ ਕਹਿਣਗੇ। ਆਪਣੇ ਵਾਲਿਆਂ ਨੂੰ ਸ਼ਹੀਦ ਕਹਿਣਗੇ, ਅਸੀਂ ਆਪਣੇ ਵਾਲਿਆਂ ਨੂੰ ਸ਼ਹੀਦ ਕਹਾਂਗੇ। ਲੇਕਿਨ ਸ਼ਹੀਦ ਸ਼ਬਦ ਤਾਂ ਦੋਨਾਂ ਲਈ ਆਂਦਾ ਹੀ ਆਂਦਾ।
ਜੀ।
ਖੈਰ, ਠੀਕ ਹੈ ਨਾ ਜੀ? ਸੋ ਇਸ ਗੱਲ ਨੂੰ ਐ ਸਮਝੋ, ਹੋਰ ਪਾਸੇ ਨਾ ਜਾਓ। ਖੈਰ, ਤੇ ਆਪਾਂ ਕਿੱਥੇ ਸੀ? ਆਪਾਂ ਇਹ ਸੀਗੇ। ਦੇਖੋ ਮੈਂ ਐਕਸਪਲੇਨ ਕਿੰਨਾ ਵਧੀਆ ਕਰਦਾ।
ਦੋ ਸਿਪਾਹੀ ਲੜਦੇ ਜਾਣ, ਨਿੰਮ ਦੇ ਪੱਤੇ ਝੜਦੇ ਜਾਣ।
ਹਾਂ, ਹਾਂਜੀ, ਦੋ ਸਿਪਾਹੀ ਲੜਦੇ ਜਾਣ, ਨਿੰਮ ਦੇ ਪੱਤੇ ਝੜਦੇ ਜਾਣ।
ਝੜਦੇ।
ਝੜਦੇ ਜਾਣ, ਮੈਂ ਵੀ ਝੜਦੀ ਬੋਲਿਆ, ਮੈਂ ਕਿਹੜਾ ਕਿਹਾ ਲੜਦੇ ਜਾਣ।
ਹੂੰ।
ਤੇ ਇਹਦਾ ਜਵਾਬ ਹੈ ਟੋਕੇ ਵਾਲੀ ਮਸ਼ੀਨ।
ਕਿ ਮੈਂ
ਐ ਟੋਕੇ ਵਾਲੀ ਮਸ਼ੀਨ ਦੇ ਵਿੱਚ ਪੱਤੇ ਪਾਉਂਦੇ ਹਾਂ ਆਪਾਂ, ਅਹ ਦੋ ਦੰਦੇ ਹੁੰਦੇ ਨੇ ਉਹਨਾਂ ਦੇ, ਤੇ ਸਾਰੇ ਪੱਤੇ ਜਿਹੜੇ ਨੇ ਉਹ ਝੜ ਜਾਂਦੇ ਨੇ ਤੇ ਉਹ ਜਿਹੜਾ ਹਰਾ ਹਰਾ ਜਿਹਾ ਤਿਆਰ ਹੋ ਜਾਂਦਾ, ਫਿਰ ਉਹਦੇ ਵਿੱਚ ਪੀਲਾ ਪੀਲਾ ਮਿਲਾ ਕੇ ਮੱਝਾਂ ਨੂੰ ਪਾ ਦਿੰਦੇ ਨੇ।
ਉਹਨੂੰ ਉਹਨੂੰ ਕਹਿੰਦੇ ਕੀ ਨੇ?
ਮੱਝਾਂ ਦਾ ਖਾਣਾ, ਬਸ ਮੱਝਾਂ ਦਾ ਖਾਣਾ।
ਠੀਕ ਹੈ।
ਹੈ ਨਾ, ਮੱਝਾਂ ਦਾ ਖਾਣਾ ਰਿਐਲਿਟੀ ਹੈ। ਹਾਂ, ਮੱਝਾਂ ਦਾ ਪੀਜ਼ਾ, ਬਰਗਰ, ਜੋ ਵੀ ਹੈ A to Z। ਖੈਰ।
ਸੋ ਬਈ ਕਮੈਂਟ ਕਰਕੇ ਦੱਸੋ, ਜਿਹੜਾ ਆਪਾਂ ਮੱਝਾਂ ਨੂੰ ਪਾਉਂਦੇ ਹੈਗੇ ਹਰਾ ਚਾਰਾ, ਉਹਨੂੰ ਆਪਾਂ ਪੰਜਾਬੀ ਵਿੱਚ ਕੀ ਕਹਿੰਦੇ ਹੈਗੇ?
ਹਾਂ,
ਕਿਉਂਕਿ ਉਹ ਤਾਂ ਤੂੜੀ ਦੀ ਹੁੰਦੀ ਹੈ, ਵੈਸੇ ਉਹਦੇ ਵਿੱਚ ਵੀ ਐਡ ਹੋ ਸਕਦਾ ਹੈਗਾ ਉਹ।
ਸੰਨੀ, ਸੰਨੀ ਰਲਾਣਾ। ਹਾਂ, ਚਲ ਮੱਝਾਂ ਦਾ ਖਾਣਾ ਬਸ, ਸਿੱਧੀ ਜਿਹੀ ਗੱਲ ਹੈ।